Rajpura Gurdwara Guru Tegh Bahadur Sahib Banuri gate ਵਿੱਚ ਸਰਬਤ ਦਾ ਭਲਾ ਸੇਵਾ ਮਿਸ਼ਨ ਅਤੇ HDFC bank ਦੇ ਸਹਿਯੋਗ ਨਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਰਾਜਪੁਰਾ ਦੇ ਏਪੀ ਜੈਨ ਸਿਵਲ ਹਸਪਤਾਲ ਡਾਕਟਰਾਂ ਦੀ ਟੀਮ ਦੁਆਰਾ 75 ਯੂਨਿਟ ਬਲੱਡ ਇਕੱਠਾ ਕੀਤਾ ਗਿਆ ਹੈ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਰਵਿੰਦਰ ਸਿੰਘ ਤੇਜੇ।
ਅੱਜ ਜਿਹੜਾ ਕੈਂਪ ਲਾਇਆ, ਉਹਦੀ ਜਾਣਕਾਰੀ ਦਿਓ।
ਇਹ ਕੈਂਪ ਜੀ ਸਰਬਤ ਦਾ ਭਲਾ ਸੇਵਾ ਮਿਸ਼ਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਨੂੜੀ ਗੇਟ ਵੱਲੋਂ HDFC bank ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ। ਇਹ ਪਿਛਲੇ ਅਸੀਂ ਕਈ ਸਾਲਾਂ ਤੋਂ ਰੂਟੀਨ ਵਾਈਜ਼ ਇੱਦਾਂ ਹੀ ਲਗਾਉਂਦੇ ਹਾਂ।
ਕਿੰਨਵਾਂ ਕੈਂਪ ਹੈ ਤੁਹਾਡਾ ਵੈਸੇ?
ਇਹ ਕੈਂਪ ਜੀ ਤਕਰੀਬਨ 15ਵਾਂ 16ਵਾਂ ਕੈਂਪ ਅਸੀਂ ਲਾ ਰਹੇ ਹਾਂ ਜੀ ਅਤੇ ਇਸ ਵਿੱਚ ਅਸੀਂ 75 ਯੂਨਿਟਾਂ ਬਲੱਡ ਬੈਂਕ ਨੂੰ ਦਿੰਦੇ ਹਾਂ।
ਇਸ ਟਾਈਮ ਕਿੰਨੇ ਕੁ ਹੋ ਗਏ ਯੂਨਿਟ ਤੁਹਾਡੇ?
ਇਸ ਟਾਈਮ 35 36 ਯੂਨਿਟਾਂ ਅਸੀਂ ਕਰ ਚੁੱਕੇ ਹਾਂ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹੀ ਸੇਧ ਦਿੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਜਿਹੜਾ ਆਪਾਂ ਇੱਕ ਬਲੱਡ ਦੀ ਯੂਨਿਟ ਦਿੰਦੇ ਹਾਂ, ਉਹ ਚਾਰ ਜ਼ਿੰਦਗੀਆਂ ਨੂੰ ਬਚਾਉਂਦੀ ਹੈ। ਇਸ ਲਈ ਵੱਧ ਚੜ੍ਹ ਕੇ ਬਲੱਡ ਦਾਨ ਕਰਨਾ ਚਾਹੀਦਾ। ਇਹ ਕੈਂਪ ਦਾ ਸਮਾਂ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਰੱਖਦੇ ਹਾਂ ਅਸੀਂ ਹਰ ਵਾਰ।
ਸਰ, ਆਪਣਾ ਨਾਮ ਦੱਸੋ ਜੀ।
ਮਹਿੰਦਰ ਸਿੰਘ ਹੈ ਜੀ ਨਾਮ ਮੇਰਾ, ਮਹਿੰਦਰ ਸਿੰਘ ਬਹਿਣੀਵਾਲ।
ਕੈਂਪ ਲਾਇਆ, ਕਿਹੜੀ ਸੁਸਾਇਟੀ ਤੋਂ ਤਰਫੋਂ ਲਾਇਆ ਤੁਸੀਂ?
ਇਹ ਆਪਣਾ ਕੁਛ ਆਪਣਾ HDFC।
Waheguru ji ਕਾ ਖਾਲਸਾ।
ਸਰ, ਆਪਣਾ ਨਾਮ ਦੱਸੋ ਪਹਿਲਾਂ।
ਇਹ ਸਮੂਹ
ਆਪਣਾ ਨਾਮ।
ਮੇਰਾ ਨਾਮ ਰਵਿੰਦਰ ਸਿੰਘ। ਇਹ
ਸੁਸਾਇਟੀ ਦਾ ਨਾਮ?
ਇਹ ਜਿਹੜਾ
ਇੱਕ ਮਿੰਟ।
ਨਹੀਂ, ਇਹ
ਠੀਕ ਹੈ ਜੀ।
ਨਹੀਂ ਨਹੀਂ, ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਜੀ।
ਮੈਂ doctor Sheena Mittal, incharge blood centre AP Jain civil hospital Rajpura ਤੋਂ। ਅੱਜ ਅਸੀਂ
ਕੈਂਪ ਲਾਇਆ, ਉਹਦੀ ਜਾਣਕਾਰੀ।
ਹਾਂਜੀ, ਅੱਜ ਅਸੀਂ 4 ਤਰੀਕ ਨੂੰ ਕੈਂਪ ਲਗਾ ਰਹੇ ਹਾਂ ਗੁਰਦੁਆਰਾ ਸਾਹਿਬ ਬਨੂੜੀ ਗੇਟ ਤੇ, ਜਿਹੜਾ ਕਿ ਕੈਂਪ HDFC association ਨਾਲ ਮਿਲ ਕੇ ਸਰਬਤ ਦਾ ਭਲਾ ਟੀਮ ਨੇ ਲਗਵਾਇਆ ਹੈ। ਇਹ ਕੈਂਪ ਬਹੁਤ ਅੱਛਾ ਚੱਲ ਰਿਹਾ ਇਸ ਟਾਈਮ ਤੇ।
ਕਿੰਨੇ ਕੁ ਯੂਨਿਟ ਹੋ ਗਏ?
ਇਸ ਟਾਈਮ ਤੇ 30 ਕੁ ਯੂਨਿਟ ਹੋ ਚੁੱਕੇ ਨੇ ਜੀ। ਉਮੀਦ ਹੈ ਕਿ 80 ਤੱਕ ਚਲਾ ਜਾਏਗਾ।
ਟਾਰਗੇਟ ਕਿੰਨਾ ਕੁ ਰੱਖਿਆ?
80 ਤੱਕ ਦਾ ਟਾਰਗੇਟ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਨੌਜਵਾਨ?
ਅੱਜ ਕੱਲ੍ਹ ਦੇ ਨੌਜਵਾਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੈਂਪ ਲਗਵਾਓ, ਹੈ ਨਾ, ਖੂਨਦਾਨ ਕਰੋ, ਕਿਉਂਕਿ ਜਿਹੜੇ ਯੁਵਕ ਨੇ, ਨੌਜਵਾਨ ਜਨਤਾ ਹੈ, ਉਹ ਇੱਕ ਸਹੀ ਖੂਨਦਾਨ ਹੋ ਸਕਦਾ ਉਹਨਾਂ ਤੋਂ। ਤਾਂ ਉਹਨਾਂ ਨੂੰ ਕਹਿਣਾ ਚਾਹੂੰਗੀ ਕਿ ਖੂਨਦਾਨ ਕਰੋ, ਕਿਉਂਕਿ ਖੂਨਦਾਨ ਨਾਲ ਸਿਰਫ ਰੈਸੀਪੀਐਂਟਸ ਨੂੰ ਨਹੀਂ, ਇੱਕ ਡੋਨਰਸ ਨੂੰ ਵੀ ਫਾਇਦਾ ਹੁੰਦਾ ਹੈ, ਕਿਉਂਕਿ ਉਹਨਾਂ ਦੇ ਖੂਨ ਦੀ ਵੀ ਜਾਂਚ ਹੋ ਜਾਂਦੀ ਹੈ। ਜਿਵੇਂ ਕਿ ਅਸੀਂ ਸਾਰੇ ਟੈਸਟ ਕਰਦੇ ਹਾਂ, ਟ੍ਰਿਪਲ ਐਚ, ਮਲੇਰੀਆ, ਸਿਫਲਿਸ, ਤਾਂ ਹਰ 3 ਮਹੀਨੇ ਨੌਜਵਾਨ ਜਿਹੜੇ ਮੇਲਸ ਨੇ ਉਹ ਕਰ ਸਕਦੇ ਨੇ, ਜਿਹੜੇ ਕਿ ਜਵਾਨ ਔਰਤਾਂ ਨੇ ਉਹ ਹਰ 4 ਮਹੀਨੇ ਤੱਕ ਕਰ ਸਕਦੀਆਂ ਨੇ। ਤਾਂ ਇਸ ਤਰ੍ਹਾਂ ਉਹਨਾਂ ਦੇ ਹਰ 3 ਮਹੀਨੇ ਜਾਂ 4 ਮਹੀਨੇ ਬਾਅਦ ਉਹਨਾਂ ਦੇ ਖੂਨ ਦੀ ਜਾਂਚ ਹੋ ਜਾਂਦੀ ਹੈ। ਇਸ ਲਈ ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਖੂਨ ਹੀ ਹੈ ਇੱਕ, ਕਿਉਂਕਿ ਹੋਸਪਿਟਲ ਦੇ ਵਿੱਚ ਸਾਡੇ ਕੋਲ ਐਕਸੀਡੈਂਟ ਕੇਸ ਆਉਂਦੇ ਨੇ, ANC case, pregnant ਔਰਤਾਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਬਹੁਤ ਲੋੜ ਪੈਂਦੀ ਹੈ। ਤਾਂ ਐਮਰਜੈਂਸੀ 'ਚ ਸਾਡਾ ਬਲੱਡ ਬਹੁਤ ਜ਼ਿਆਦਾ ਲੱਗਦਾ, ਤਾਂ ਇਸ ਕਰਕੇ ਕਹਿਣਾ ਚਾਹੂੰਗੀ ਕਿ ਖੂਨਦਾਨ ਜ਼ਰੂਰ ਕਰੋ। Thank you.